ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਜਨਕੀ ਪ੍ਰਮਿੰਦਰਜੀਤ ਵੱਲੋਂ ਸਸਿਕਾ ਜੀ ਤੁਸੀਂ ਦੇਖ ਰਹੇ ਹੋ ਬਖਤੌਟਲੋਂ ਫੇਸਬੁੱਕ ਪੇਜ ਇੰਸਟਾਗ੍ਰam YouTube ਇਹਨੂੰ ਫਾਲੋ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਆ ਕਰੋ ਅਗਰ ਕੋਈ ਸੁਝਾਅ ਹੁੰਦਾ ਤਾਂ ਪਲੀਜ਼ ਸਾਨੂੰ ਇਨਬਾਕਸ ਦੇ ਵਿੱਚ ਮੈਸੇਜ ਕਰ ਦਿਆ ਕਰੋ ਸਾਨੂੰ ਪਤਾ ਲੱਗਦਾ ਰਹਿੰਦਾ ਕੋਈ ਤੁਹਾਡੇ ਵੱਲੋਂ ਵੀ ਸੁਝਾਅ ਹੁੰਦਾ ਤਾਂ ਪਲੀਜ਼ ਤੁਸੀਂ ਇਨਬਾਕਸ ਦੇ ਵਿੱਚ ਜਾ ਕੇ ਦੱਸਿਆ ਕਰੋ ਹੁਣ ਆਪਾਂ ਪ੍ਰੋਗਰਾਮ ਕਰਦੇ ਹਾਂ ਖਬਰਾਂ ਚੋਂ ਖਬਰ ਇਹ ਬਖਤੌਟਲੋਂ ਜਿਨਾ ਕਰਦੇ ਆ ਗੱਲਬਾਤ ਢਿੱਲੋਂ ਸਾਹਿਬ ਸਸਿਕਾ ਕੀ ਲੋਕ ਸਾਹਿਬ ਬਿਹਾਰ ਦੀਆਂ ਚੋਣਾਂ ਬਾਰੇ ਦੱਸੋ ਪੰਜਾਬ ਦਾ ਤੇ ਚਲੋ ਆਪਾਂ ਰੋਜ਼ ਦਾ ਹੀ ਸਰਵੇਖ ਹੁੰਦਾ ਆਪਣੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਤੇ ਅੱਜ ਬਿਹਾਰ ਵੱਲ ਚਲਦੇ ਆਪਾਂ ਬਿਹਾਰ ਦੇ ਵਿੱਚ ਕੀ ਲੱਗਦਾ ਤੁਹਾਨੂੰ ਕੀ ਹੋਊਗਾ ਕੀ ਹੋਣਾ ਚਾਹੀਦਾ ਉਹਦੇ ਬਾਰੇ ਤੁਸੀਂ ਲੋਕਾਂ ਨੂੰ ਸਾਡੇ ਜਿਹੜੇ ਸਰੋਤੇ ਐ ਉਹਨਾਂ ਨੂੰ ਦੱਸੋ ਦੇਖੋ ਗੱਲ ਇਹ ਕਿ ਜਿਹੜੇ ਸਾਡੇ ਸਰੋਤੇ ਐ ਜੀ ਉਹ ਜਾਗਰੂਕ شہری ਐ ਜੀ ਜਿੱਥੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਉਹਨਾਂ ਦੀ ਦਿਲਚਸਪੀ ਐ ਪੰਜਾਬ ਦੇ ਰਹਿਣ ਬਣੇ ਐ ਬਸਨੀਕ ਐ ਚਾਹੇ ਕਿਤੇ ਵੀ ਉਹ ਤੁਨਵੇਂ ਦੇ ਵਿੱਚ ਬੈਠੇ ਹੋ ਪਰ ਜੇ ਦੇਖੀਏ ਕਿ ਉਹ ਕੱਲੇ ਪੰਜਾਬ ਤੱਕ ਸੀਮਿਤ ਨਹੀਂ ਰਾਜਨੀਤਿਕ ਖੇਤਰ ਤੇ ਆਪਾਂ ਦੇਖੀਏ ਤਾਂ ਸਾਡੇ ਜਿਹੜੇ ਸਰੋਤਾ ਕਹਿੰਦਾ ਉਹ ਬਹੁਤ ਸੁਚੇਤ ਹੈ ਕਿਉਂਕਿ ਜਦੋਂ ਮੈਂ ਰਾਜਨੀਤੀ ਦੀ ਗੱਲ ਕਰਦਾ ਸੁਚੇਤ ਦੀ ਗੱਲ ਕਰਦਾ ਤਾਂ ਮੈਂ ਕੌਮੀ ਰਾਜਨੀਤੀ ਦੇ ਰੋਲ ਲੈ ਕੇ ਕਮੈਂਟਰੀ ਕਰਾਈ ਮੈਂ ਕਿਉਂਣਾ ਕੌਮੀ ਰਾਜਨੀਤੀ ਦੇ ਵਿੱਚ ਵੀ ਸਾਡਾ ਜਿੱਡੀ ਸਾਡੀ ਪਾਪੂਲੇਸ਼ਨ ਆ ਪਾਪੂਲੇਸ਼ਨ ਦੇ ਮੁਕਾਬਲ ਤਾਂ ਸਾਡੀ ਭੂਮਿਕਾ ਵੱਡੀ ਹੈ ਭੂਮਿਕਾ ਵੱਡੀ ਦੇ ਵਿੱਚ ਇਹ ਨਹੀਂ ਕਿ ਸਾਨੂੰ ਰਾਜ ਭਾਗ ਮਿਲਦਾ ਜਦੋਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਜ਼ਾਦੀ ਦੀ ਲਹਿਰ ਚੱਲੀ ਸੀ ਤਾਂ ਉਹਦੇ ਵਿੱਚ 80% ਯੋਗਦਾਨ ਪੰਜਾਬੀਆਂ ਦਾ ਪੰਜਾਬੀਆਂ ਦਾ ਬਿਲਕੁਲ ਜੀ ਇਸ ਕਰਕੇ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਆਪਾਂ ਨਿਗਾਹ ਮਾਰੀਏ ਤਾਂ ਮੇਰਾ ਨਹੀਂ ਖਿਆਲ ਵੀ ਜਿੱਥੇ ਪੰਜਾਬੀ ਗਏ ਹੈ ਜੀ ਉਥੋਂ ਦੇ ਉਹ ਜਿਹੜੇ ਹੈਗੇ ਆ ادارے ਉਹਨਾਂ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਨਾ ਹੋਵੇ ਜੀ ਕਿਤੇ ਪੰਜਾਬੀ ਕਾਉਂਸਲਰ ਹੈ ਕਿਤੇ ਪੰਜਾਬੀ ਐਮਐਲਏ ਹੈ ਕਿਤੇ ਪੰਜਾਬੀ ਵਜ਼ੀਰ ਹੈ ਫੈਡਰਲ ਦੇ ਵਜ਼ੀਰ ਹੈ ਤੇ ਕਿਤੇ ਕਿਤੇ ਪੰਜਾਬੀ ਜਿਹੜੇ ਹੈਗੇ ਆ ਕਿਸੇ ਆਪਣੇ ਸਤੇਟ ਦੇ ਪ੍ਰੀਮੀਅਮ ਹੈ ਜਿਵੇਂ ਕਿ ਉਦਲ ਦਸਵਾਨ ਸਿੰਘ ਜੀ ਇਸੇ ਤਰੀਕੇ ਜੇ ਆਪਾਂ ਦੇਖੀਏ ਤਾਂ ਮੰਤਰੀ ਪਦਰ ਦੇ ਉੱਤੇ ਜੇ ਇੰਨੀ ਸਾਡੀ ਸ਼ਰੂਲੀਅਤ ਹੈ ਤਾਂ ਇਹਦਾ ਮਤਲਬ ਹੈ ਕਿ ਰਾਜਨੀਤਿਕ ਤੌਰ ਤੇ ਸਾਡੇ ਲੋਕ ਬੜੇ ਜਾਗਰੂਕ ਹੈ ਅਤੇ ਬੜੇ ਜਿਹੜੇ ਸਰਗਰਮ ਹੈ ਜੀ ਤੇ ਇਸ ਕਰਕੇ ਬਿਹਾਰ ਦੇ ਨਾਲ ਤਾਂ ਸਾਡਾ ਨਾਤਾ ਹੀ ਦੂਰ ਹੈ ਜੀ ਸਾਡਾ ਨਾਤਾ ਦੂਰ ਹੈ ਇਸ ਕਰਕੇ ਹੈ ਕਿ ਖਾਲਸਾ ਪੰਥ ਦੇ ਪਾਉਂਡਰ ਹੈ ਜਿਹੜੇ ਜੀ ਉਹ ਗੁਰੂ ਗੋਬਿੰਦ ਸਿੰਘ ਜੀ ਹੈ ਬਿਲਕੁਲ ਜੀ ਬਿਲਕੁਲ ਜੀ ਜਿਹੜਾ ਸਿੱਖ ਧਰਮ ਹੈ ਇਹਦੇ ਬੁਨਿਆਦ ਰੱਖੀ ਸੀ ਗੁਰੂ ਨਾਨਕ ਦੇਵ ਸਾਹਿਬ ਨੇ ਜੀ ਪਰ ਖਾਲਸਾ ਪੰਥ ਅ ਗੁਰੂ ਗੋਬਿੰਦ ਸਿੰਘ ਜੀ ਨੇ 14 ਅਪ੍ਰੈਲ 1699 ਜੀ ਅਨੰਦਪੁਰ ਸਾਹਿਬ ਦੇ ਵਿੱਚ ਸਾਜਿਆ ਸੀ ਕਿ ਹੁਣ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਮਨਾਉਣ ਵਾਸਤੇ ਜਾ ਰਹੇ ਹਾਂ ਜੀ ਪੰਜਾਬ ਦੀ ਸਰਕਾਰ ਵੱਲੋਂ ਇੱਕ ਬੜੀ ਵਧੀਆ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਨੰਦਪੁਰ ਸਾਹਿਬ ਦਾ ਆਲਾ ਦੋਲਾ ਜਿਹੜਾ ਉਹਨੂੰ ਸਵਾਰਿਆ ਸ਼ਿੰਗਾਰਿਆ ਜਾ ਰਿਹਾ ਹੈ ਕਿਉਂਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਕੁਰਬਾਨੀ ਵਾਸਤੇ ਤੁਰੇ ਤਾਂ ਅਨੰਦਪੁਰ ਸਾਹਿਬ ਤੋਂ ਅਨੰਦਪੁਰ ਸਾਹਿਬ ਤੋਂ ਤੁਰੇ ਪਰ ਕੋਈ ਨਹੀਂ ਇਸ ਲਈ ਜੇ ਆਪਾਂ ਦੇਖੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਅਵਤਾਰ ਧਾਰਿਆ ਸੀ ਪਟਨਾ ਸਾਹਿਬ ਤੋਂ ਉੱਥੋਂ ਫਿਰ ਇੱਥੇ ਆਏ ਤੇ ਇੱਥੇ ਆ ਕੇ ਉਹਨਾਂ ਨੇ ਅਨੰਦਪੁਰ ਸਾਹਿਬ ਵਿੱਚ ਖਾਲਸਾ ਪੰਥ ਸਜਾਇਆ ਸੀ ਸੋ ਜਦੋਂ ਬਿਹਾਰ ਦੇ ਕਿਸੇ ਬੰਦੇ ਦੇ ਕੰਡਾ ਵੱਜਦਾ ਤਾਂ ਉਹ ਪੀੜ ਸਾਨੂੰ ਵੀ ਸਾਨੂੰ ਵੀ ਪੰਜਾਬੀਆਂ ਦੇ ਕੰਡਾ ਵੱਜਦਾ ਤਾਂ ਪੀੜ ਬਿਹਾਰ ਦੇ ਜਿਹੜੇ ਸੱਚੇ ਲੋਕ ਹੈ ਉਹਨਾਂ ਨੂੰ ਹੁੰਦੀ ਹੈ ਇਸ ਲਈ ਬਿਹਾਰ ਦੇ ਵਿੱਚ ਚੋਣਾ ਹੋ ਰਹੀ ਹੈ ਤੇ ਉੱਥੋਂ ਦੀ ਰਾਜਨੀਤੀ ਨੀਤੀ ਬਾਰੇ ਜੇ ਆਪਾਂ ਚਰਚਾ ਨਾ ਕਰਾਂਗੇ ਤੇ ਮੇਰੇ ਖਿਆਲ ਮੁਤਾਬਕ ਤਾਂ ਵੱਡਾ ਗੁਨਾਹ ਕਰ ਰਹੇ ਹੋ ਮਾਨੀ ਬਿਲਕੁਲ ਅਧੂਰੇ ਐ ਨਹੀਂ ਅਧੂਰੇ ਇਸ ਲਈ ਅੱਜ ਆਪਾਂ ਚਰਚਾ ਕਰਾਂਗੇ ਕਿਉਂਕਿ ਨੋਮੀਨੇਸ਼ਨ ਪੇਪਰ ਫਾਈਲ ਹੋ ਚੁੱਕੇ ਆ ਵਾਪਸੀਆਂ ਬੂਟੀਆਂ ਦਾ ਪਹਿਲੀ ਪੜਾਦੀਆਂ ਵਾਪਸੀਆਂ ਹੋ ਚੁੱਕੀਆਂ ਜੀ ਦੂਜੇ ਪੜਾਦੀਆਂ ਵਾਪਸੀਆਂ ਵੀ ਮੇਰੇ ਖਿਆਲ ਲਗਭਗ ਹੋ ਹੀ ਜਾਣਗੀਆਂ ਹੋ ਗਏ ਪਹਿਲੇ ਤਾਂ ਦੂਜੇ ਪੜਾਦੀਆਂ ਵਾਪਸੀਆਂ ਹੋ ਚੁੱਕੀਆਂ ਤੇ ਹੁਣ ਮੈਦਾਨ ਬਿਲਕੁਲ ਸਾਫ ਹੋ ਗਿਆ ਸਾਫ ਹੈ ਉੱਥੇ ਮੁੱਖ ਤੌਰ ਤੇ ਦੋ ਤਰੀਕ ਇੱਕ ਮਹਾਗੱਤ ਜੁੜਾ ਜਿਹਦੀ ਅਗਵਾਈ ਰਾਸ਼ਟਰੀ ਜਨਤਾ ਦਾ ਲਾਲੂ ਪ੍ਰਸਾਦ ਯਾਸਸ ਦਾ ਕਰਦਾ ਉਹਦੇ ਵਿੱਚ ਭਾਗੀਦਾਰ ਰਹਿ ਗਿਆ ਕਾਂਗਰਸ ਪਾਰਟੀ ਕੱਪੀਆਂ ਪਾਰਟੀ ਜੀ ਤੇ ਇੱਕ ਜਿਹੜੀ ਹੈਗੀ ਉੱਥੇ ਬੀਐਸਪੀ ਬੀਏਪੀ ਬੀਏ ਬਕਾਸਪੀਲ ਇਨਸਾਨ ਪਾਰਟੀ ਦਾ ਆ ਰਿਹਾ ਕੋਲ ਤੇ ਇਧਰ ਦੇ ਪਾਸੇ ਦੂਜੇ ਪਾਸੇ ਆਪਾਂ ਦੇਖੀ ਐਨਡੀ ਹੈਗਾ ਐਨਡੀ ਦੀ ਅਗਵਾਈ ਕਰਦੇ ਐ ਬਸ ਇਹਨਾਂ ਅਸਲ ਲੱਭ ਦਿੱਤੇ ਮੁੱਢੀ ਜੀ ਕਰਦੇ ਪਰ ਉੱਥੇ ਚੋਣਾ ਦੀ ਅਗਵਾਈ ਜਿਹੜੀ ਹੈ ਬਿਹਾਰ ਦੇ ਵਿੱਚ ਉਹ ਕਰ ਰਹੇ ਹੈ ਨतीश ਕੁਮਾਰ ਨतीश ਕੁਮਾਰ ਨतीश ਕੁਮਾਰ ਚੋਣਾ ਦੀ ਤਾਂ ਉਹ ਕਰ ਰਹੇ ਹੈ ਅਗਵਾਈ ਜੀ ਪਰ ਉਹਨਾਂ ਨੂੰ ਹਾਲੇ ਤੱਕ ਮੁੱਖ ਮੰਤਰੀ ਨਹੀਂ ਹਲਣੇ ਨਹੀਂ ਹਲਣੇ ਅਗਲੇ ਮੁੱਖ ਮੰਤਰੀ ਬਜੋ ਉਹਨਾਂ ਨੂੰ ਪੇਸ਼ ਨਹੀਂ ਕੀਤਾ ਗਿਆ ਇਹ ਕਿਹਾ ਹੈ ਅਮਿਤ ਸ਼ਾਹ ਉਹਨੇ ਵਾਰ-ਵਾਰ ਕਿ ਇਹਦਾ ਫੈਸਲਾ ਚੋਣਾ ਤੋਂ ਬਾਅਦ ਕੀਤਾ ਜਾਵੇ ਠੀਕ ਹੈ ਜੀ ਲੇਕਿਨ ਜਿੰਨੀਆਂ ਉੱਥੋਂ ਦੀਆਂ ਖਬਰਾਂ ਆ ਰਹੀਆਂ ਉੱਥੋਂ ਦੇ ਇਸ਼ਤਿਹਾਰ ਅਸੀਂ ਦੇਖਦੇ ਹਾਂ ਤੰਤ੍ਰਿਕ ਕਾਮਾ ਨੇ ਆਪਣੇ ਆਪ ਨੂੰ ਬਤੌਰ ਚੀਫ ਮਿਨਿਸਟਰ ਪੇਸ਼ ਕਰਤਾ ਉਹਨੇ ਜਿਹੜੇ ਉਦੇਸ਼ ਇਸ਼ਤਿਹਾਰ ਆ ਰਹੇ ਉਸ ਇਸ਼ਤਿਹਾਰਾਂ ਦੇ ਵਿੱਚੋਂ ਦੇ ਕੱਲੇ ਦੀ ਤਸਵੀਰ ਤੇ ਕੱਲੇ ਵੱਲੋਂ ਹੀ ਉਹਦੀ ਪਾਰਟੀ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਅਗਲਾ ਮੌਕਾ ਵੀ ਸਾਨੂੰ ਹੀ ਮਿਲਣਾ ਹੈ ਇਹ ਗੱਲ ਕੀਤੀ ਜਾ ਰਹੀ ਹੈ ਹੁਣ ਆਪਾਂ ਆ ਜੀਏ ਵਿਰੋਧੀ ਧਿਰ ਦੀ ਗੱਲ ਜੀ ਵਿਰੋਧੀ ਧਿਰ ਦੇ ਵਿੱਚ ਜਿਹੜੀ ਰਾਸ਼ਟਰੀ ਜਨਤਾ ਪਾਲਾ ਲਾਲੂ ਪ੍ਰਸਾਦ ਯਾਦੂ ਦਾ ਉਹਦੇ ਵਿੱਚ ਨਿੱਕੀ-ਮੁੱਟੀ ਦੀ ਤਾਂ ਚਲੋ ਥੋੜੀ-ਬਹੁਤੀ ਐਸੀ-ਵਾਸੀ ਗੱਲ ਹੋਈ ਹੈ ਪਰ ਉਹ ਪੂਰੀ ਤਰ੍ਹਾਂ ਇੰਟੈਕਟ ਹੈ ਇੰਟੈਕਟ ਉਹ ਇੰਟੈਕਟ ਹੈ ਕਿ ਦੂਜਾ ਵੱਡਾ ਦਲ ਜਿਹੜਾ ਹੈਗਾ ਉਹ ਹੈ ਕਿ ਖੱਬੇ ਪੱਕੀ ਪਾਰਟੀਆਂ ਜੀ ਖੱਬੇ ਪੱਕੀ ਪਾਰਟੀਆਂ ਦਾ ਰੌਲਾ ਹੀ ਕੋਈ ਨਹੀਂ ਉਹ ਡਿਸਪਲਿਨਡ ਪਾਰਟੀਆਂ ਸਿਧਾਂਤਕ ਪਾਰਟੀਆਂ ਜੋ ਫੈਸਲਾ ਲੀਡਰਸ਼ਿਪ ਨੇ ਕਰਤਾ ਸਭ ਨੇ ਪ੍ਰਵਾਨ ਕਰ ਲਿਆ ਔਰ ਪਿਛਲੇ ਇਲੈਕਸ਼ਨ ਦੇ ਵਿੱਚ ਵੀ ਇਹ ਗੱਠਜੋੜ ਸੀਗਾ ਤੇ ਉਸ ਵੇਲੇ ਵੀ ਖੱਬੀਆਂ ਪਾਰਟੀਆਂ ਨੂੰ ਜਿੰਨੀਆਂ ਸੀਟਾਂ ਮਿਲੀਆਂ ਸੀ ਮੁਕਾਬਲਤ ਕਰਨ ਦੀਆਂ ਪਾਰਟੀਆਂ ਦੇ ਦੇਖੀ ਤਾਂ ਉਹਨਾਂ ਦਾ ਰਿਜ਼ਲਟ ਤੇ ਕੈਸਾ ਹੈ ਇਹ ਵੀ ਕਾਂਗਰਸ ਪਾਰਟੀ ਕਾਂਗਰਸ ਪਾਰਟੀ ਸ਼ੁਰੂ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਜਦੋਂ ਉੱਥੇ ਸੀਟਾਂ ਦੀ ਵੰਡ ਵਡਾਈ ਹੋਣੀ ਸੀ ਉਦੋਂ ਕਾਫੀ ਗਰਮਲ ਪੈ ਗਿਆ ਸੀ ਜੀ ਕਾਂਗਰਸ ਪਾਰਟੀ ਤੇ ਰਾਸ਼ਟਰੀ ਜਨਤਾ 당 ਵੀ ਆਪਸ ਵਿੱਚ ਜਿਹੜੀ ਟਿਊਨਿੰਗ ਨਹੀਂ ਸੈਟ ਹੋ ਰਹੀ ਸੀ ਜੀ ਤੇ ਟਿਊਨਿੰਗ ਸੈਟ ਕਿਉਂ ਨਹੀਂ ਹੋ ਰਹੀ ਸੀ ਸ਼ਾਇਦ ਤੁਹਾਡੇ ਯਾਦ ਹੋਣਾ ਮੈਂ ਇੱਕ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਸੀ ਕਿ ਇੱਕ ਬੰਦਾ ਜਿਹੜਾ ਕਾਂਗਰਸ ਪਾਰਟੀ ਨੇ ਉੱਥੇ ਦਾ ਇੰਚਾਰਜ ਲਾਇਆ ਨਾ ਜੀ ਉਹਦਾ ਨਾਂ ਹੈਗਾ ਕ੍ਰਿਸ਼ਨਾ ਅੱਲਾਹਵਰ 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 ਕ੍ਰਿਸ਼ਨਾ ਅੱਲਾਹਵਰ ਉਹ ਕ੍ਰਿਸ਼ਨਾ ਲਾਭਰੂ ਜਿਹੜਾ ਹੈਗਾ ਸੈਟਿੰਗ ਨਹੀਂ ਕਰ ਸਕਿਆ ਅੱਛਾ ਜੀ ਫਿਰ ਰਾਹੁਲ ਗਾਂਧੀ ਨੇ ਦਿੱਲੀ ਤੋਂ ਉਚੇਚੇ ਤੌਰ ਦੇ ਉੱਤੇ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਪੁੱਪੇ ਆਪਣੇ ਅਸ਼ੋਕ ਗਹਿਲੋਤ ਨੂੰ ਭੇਜਿਆ ਗਨੂਤ ਸਾਹਿਬ ਔਰ ਅਸ਼ੋਕ ਗਹਿਲੋਤ ਨੇ ਜਾ ਕੇ ਉੱਥੇ ਜਿਹੜੀ ਹੈਗੀ ਥੋੜੀ ਬਸਤੀ ਜਿਹੜੀ ਹੈ ਰਿਪੇਅਰ ਕੀਤੀ ਤੇ ਰਿਪੇਅਰ ਕਰਕੇ ਉਹਨਾਂ ਨੇ ਮਾਮਲਾ ਥੋੜਾ ਜਿਹਾ ਸੈਟਲ ਕਰਨ ਦੀ ਕੋਸ਼ਿਸ਼ ਕੀਤੀ ਹੈ ਲੇਕਿਨ ਉਸੇ ਸਮੇਂ ਦੌਰਾਨ ਰਾਹੁਲ ਗਾਂਧੀ ਦੇ ਕੋਲੇ ਰਿਪੋਰਟਾਂ ਪੰਕੜੀਆਂ ਸ਼ੁਰੂ ਹੋ ਗੀਆਂ ਕਿ ਜਿਹੜਾ ਉਹਨਾਂ ਦਾ ਇੰਚਾਰਜ ਲਾਇਆ ਹੈ ਇਹ راہਲ ਗਾਂਧੀ ਇਹਨੂੰ ਆਪਣਾ ਬਹੁਤ ਵਫਾਦਾਰ ਸਮਝਦਾ ਰਹੇ ਜੀ ਵੀ ਮੇਰੇ ਬਹੁਤ ਕਰੀਬ ਹੈ ਔਰ ਇੱਥੇ ਮੈਂ ਵੀ ਦੱਸਦਾ ਮੈਂ ਕਿ ਪੰਜਾਬ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਹਾਲਾਤ ਖਰਾਬ ਹੋਏ ਜੀ ਕਾਂਗਰਸ ਪਾਰਟੀ ਦੇ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਹੁੰਦਾ ਸੀ ਔਰ ਨਵਜੋਤ ਸਿੰਘ ਸਿੱਧੂ ਪ੍ਰਧਾਨ ਹੁੰਦਾ ਸੀ ਉਸ ਵੇਲੇ ਜਦ ਇਹਨਾਂ ਦੀ ਪਿਊਨਿਕ ਠੀਕ ਨਹੀਂ ਬੈਠੀ ਸੀ ਬੈਲੈਂਸ ਹੱਲ ਗਿਆ ਸੀ ਜੀ ਤਾਂ ਅੰਦਰ ਪ੍ਰੋ ਅਨਜਾਰਜ ਭਾਵੇਂ ਕੋਈ ਹੋਰ ਹੁੰਦਾ ਸੀ ਔਰ ਰਾਹੁਲ ਗਾਂਧੀ ਨੇ ਸਿਚੁਏਸ਼ਨ ਦਾ ਡਿਆਜ ਲਾਈਨ ਬਣਾ ਉਸਤੇ ਆ ਲਾਭ ਨੂੰ ਨਹੀਂ ਇੱਥੇ ਪੇਜਸ ਅੱਛੇ ਪਰ ਅਲਾਬਰੂ ਨੇ ਸਥਿਤੀ ਦੇਖ ਕੇ ਸੰਭਾਲਣ ਦੀ ਬਜਾਏ ਇੱਥੇ ਕਾਂਗਰਸ ਪਾਰਟੀ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਬੇਚੈਨੀ ਪੈਦਾ ਕਰਕੇ ਬਗਾਵਤ ਕਰਵਾ ਦਿੱਤੀ। ਬਗਾਵਤ ਠੀਕ ਆ ਬਾਅਦ ਵਿੱਚ ਲੋ ਹਾਲਾਤ ਇੰਨੇ ਵਿਗੜ ਗਏ ਵੀ ਕੈਪਟਨ ਅਮਰਿੰਦਰ ਸਿੰਘ ਤਾਂ ਸੁੱਤਾ ਹੀ ਰਹਿ ਗਿਆ। ਉਹਨੂੰ ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਵੇਲੇ ਕੀ ਹੋਇਆ ਤੇ ਇਹਨਾਂ ਨੇ ਵਿਧਾਨ ਜਿਹੜੀ ਸੀਐਲਪੀ ਦੀ ਮੀਟਿੰਗ ਬੁਲਾ ਲਈ ਜਿਹੜੇ ਵਿਧਾਨ ਸਭਾ ਦੇ ਮੈਂਬਰ ਹੁੰਦੇ ਉਹਨਾਂ ਦੀ ਮੀਟਿੰਗ ਬੁਲਾ ਲਈ ਤੇ ਉੱਥੋਂ ਜਦੋਂ ਉਹਨਾਂ ਨੇ ਬੇਵਸਾਈ ਵਾਲੀ ਗੱਲ ਕਰਤੀ ਦੇ ਨਾਲ ਦੀ ਨਾਲ ਹੀ ਕੈਪਟਨ ਅਮਰਦਰ ਸਿੰਘ ਨੇ ਅਸਤੀਫਾ ਦਿੱਤਾ ਸੀ ਔਰ ਉਹ ਤੁਸੀਂ ਦੇਖੋ ਕਿ ਅਸਤੀਫਾ ਕਦੋਂ ਆਇਆ ਜਦੋਂ ਇਲੈਕਸ਼ਨ ਦੇ ਵਿੱਚ ਸਾਰੇ ਹੀ ਮਤਲਬ ਕਹਿ ਸਕਦੇ ਆਪਾਂ 100 ਦਿਨ ਰਹਿ ਗਏ ਸੀ ਬਿਲਕੁਲ ਜੀ ਬਿਲਕੁਲ ਤਿੰਨ ਕੁ ਮਹੀਨਿਆਂ ਦੇ ਡੇਮ ਰਹਿ ਗਏ ਸੀ ਜੀ ਜੀ ਤੇ ਤਿੰਨ ਮਹੀਨਿਆਂ ਚ ਕੀ ਗੰਦੀ ਨਾਲੂ ਤੇ ਕੀ ਨੀ ਚੋੜ ਲੂ ਮੁੱਖ ਮੰਤਰੀ ਨੂੰ ਤਾਂ ਸਮਝ ਹੀ ਨਹੀਂ ਆਉਂਦੀ ਤਿੰਨ ਮਹੀਨੇ ਕੀ ਕਰਾਂ ਬਿਲਕੁਲ ਬਣਨਾ ਕਿ ਕੀ ਨਹੀਂ ਬਣਨਾ ਤੇ ਉਹਨਾਂ ਦਿਨਾਂ ਦੇ ਵਿੱਚ ਹੀ ਤੁਹਾਨੂੰ ਪਤਾ ਫਿਰ ਚੰਨੀ ਸਾਹਿਬ ਦਾ ਜਲੂਸ ਸਿਰੇ ਲੋਟ ਕਿਹਾ ਸੀ ਪੰਜ ਦੇ ਕਰੋ 10 ਕਰੋੜ ਰੁਪਇਆ ਫੜਾਇਆ ਗਿਆ ਸੀ ਲਾਲਾ ਲਾਲਾ ਇੰਨੀ ਹੋ ਗਈ ਵੀ ਚਲੋ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਹਾਰ ਨਹੀਂ ਹਾਰਨਾ ਸੀ ਜਿਹਨੂੰ ਮੁੱਖ ਮੰਤਰੀ ਵਜੋਂ ਪੇਸ਼ ਕੀਤਾ ਗਿਆ ਦੋ ਸੀਟਾਂ ਤੋਂ ਖੜਾ ਕੀਤਾ ਦੋਨਾਂ ਸੀਟਾਂ ਤੋਂ ਹਾਰ ਗਿਆ ਵੱਡੀ ਗੱਲ ਕੀ ਹੈ ਵੀ ਆਪ ਦੀ ਸੀਟ ਜਿਹੜੀ ਉਹਦੀ ਚਮਕੌਰ ਸਾਹਿਬ ਵਾਲੀ ਉਹ ਹਾਰ ਨਹੀਂ ਹਾਰਨਾ ਸੀ ਭਦੌੜ ਤੋਂ ਜਿਸ ਬੰਦੇ ਨੇ ਉਹਨੂੰ ਹਰਾਇਆ ਉਸ ਬੰਦੇ ਦਾ ਤੁਸੀਂ ਦੇਖੋ ਰੋਜ਼ ਜਲੂਸ ਨਿਕਲਦਾ ਹੈ ਬਿਲਕੁਲ ਜੀ ਅਵੇ ਲਾਭ ਸਿੰਘ ਉਗੋਕੇ ਉਹ ਕਦੇ ਕੋਈ ਗੱਲ ਹੋਏ ਨਾ ਵੀ ਲਾਭ ਸਿੰਘ ਉਗੋਕੇ ਨੇ ਆਇਆ ਕਰਤਾ ਜੀ ਲਾਭ ਸਿੰਘ ਉਗੋਕੇ ਨੇ ਇਹ ਕਹਤਾ ਉਹ ਹਾਰ ਗਿਆ ਪੂਰੀ ਤਰ੍ਹਾਂ ਤਾਂ ਕਾਂਗਰਸ ਪਾਰਟੀ ਦੀ ਜਿਹੜੀ ਇਸ ਵੇਲੇ ਆਪਾਂ ਦੇਖੀਏ ਜੋ ਹਾਲਤ ਹੈ ਹੁਣ ਜੀ ਕਾਂਗਰਸ ਪਾਰਟੀ ਪੰਜਾਬ ਦੀ ਇਸ ਵੇਲੇ ਲੀਡਰ ਤਾਂ ਭਾਵੇਂ ਹੈਗੇ ਪ੍ਰਧਾਨ ਵੀ ਹੈਗੇ ਸੀਐਲਪੀ ਦੇ ਲੀਡਰ ਨੇ ਲekin ਪੈਨ ਪੰਜਾਬ ਜਿਹਦੀ ਸਮੁੱਚੇ ਪੰਜਾਬ ਦੇ ਵਿੱਚ ਪ੍ਰਵਾਨਗੀ ਹੋਵੇ ਇੱਕ ਵੀ ਲੀਡਰ ਇਹਨਾਂ ਕੋਲੇ ਜੀ ਜਿਹੜਾ ਲੀਡਰ ਇਹਨਾਂ ਕੋਲੇ ਸੀ ਕੈਪਟਨ ਅਮਰਿੰਦਰ ਸਿੰਘ ਜਦੋਂ ਉਹਨੂੰ ਇਹਨਾਂ ਨੇ ਹਟਾਤਾ ਉਹਨੂੰ ਹਟਾਉਣ ਤੋਂ ਬਾਅਦ ਕਿਹਨੂੰ ਬਣਾਇਆ ਜਾਵੇ ਮੁੱਖ ਮੰਤਰੀ ਇਹ ਗੱਲ ਆਈ ਤਾਂ ਗੁਣਾ ਪੈਂਦਾ ਸੀ ਸੁਨੀਲ ਜਾਖੜ ਦੇ ਹੱਕ ਵਿੱਚ ਤੇ ਇਹਨਾਂ ਨੇ ਸੁਨੀਲ ਜਾਖੜ ਨੂੰ ਵੀ ਇਗਨੋਰ ਕਰਤਾ ਦਾ ਨਤੀਜਾ ਹੋਇਆ ਵੀ ਜੇ ਸੁਨੀਲ ਜਾਖੜ ਦਾ ਇਹਦਾ ਸ਼ੈੱਡ ਕੈਪਟਨ ਅਮਰਿੰਦਰ ਸਿੰਘ ਆਪਣੀ ਪਾਰਟੀ ਨਾ ਛੱਡਦਾ ਕਾਂਗਰਸੀ ਰਹਿੰਦਾ ਪਰ ਉਹਨਾਂ ਨੇ ਜਦੋਂ ਸੁਨੀਲ ਜਾਖੜ ਦੇ ਵੀ ਪੈਰ ਨਾ ਲੱਗਣ ਦਿੱਤੇ ਇਹ ਕਹਦਾ ਕਿ ਇਹਦੇ ਸਿਰ ਤੇ ਦਸਤਾਰ ਨਹੀਂ ਬਣੀ ਵੀ ਇਹ ਤਾਂ ਸਿੱਖ ਨਹੀਂ ਹੈਗਾ ਤੇ ਉਹ ਆਪਾਂ ਕੀ ਬਣਾਣਾ ਹੈ ਕੈਪਟਨ ਵੀ ਚਲਾ ਗਏ ਤੇ ਉਹ ਵੀ ਚਲਾ ਗਿਆ ਜਾਖੜ ਵੀ ਚਲਾ ਗਿਆ ਤੇ ਇਸ ਵੇਲੇ ਜਿੰਨਕ ਹੈਗੇ ਆ ਉਹ ਸਾਰੇ ਮੁੱਖ ਮੰਤਰੀ ਦੇ ਅਹੁਦੇਦਾਰ ਤੇ ਜੂਦੇ ਮਗਰ ਘਡਾਸੇ ਚੱਕੀ ਫਿਰਦੇ ਠੀਕ ਹੈ ਨਾ ਤਾਂ ਇਹ ਜਿਹੜੀ ਕਾਂਗਰਸ ਪਾਰਟੀ ਦੀ ਹਾਲਤ ਹੈ ਇਹਦੇ ਲਈ ਦੂਮੇ ਵਾਰ ਵੀ ਅਲਵਾਰੂ ਹੈ ਪਰ ਰਾਹੁਲ ਗਾਂਧੀ ਦੀ ਬਦਕਿਸਮਤੀ ਹੈ ਕਿ ਰਾਹੁਲ ਗਾਂਧੀ ਛੇਤੀ ਕੀਤੇ ਬੰਦੇ ਦੀ ਪਰਖ ਹੀ ਨਹੀਂ ਕਰ ਸਕਦਾ ਕਿ ਮੇਰਾ ਕੌਣ ਹੈ ਇਸ ਵੇਲੇ ਜਿਹੜੀ ਕਾਂਗਰਸ ਪਾਰਟੀ ਬਾਰੇ ਚੱਲ ਰਹੀ ਹੈ ਨਾ ਚਰਚਾ ਇਹ ਕਾਂਗਰਸ ਪਾਰਟੀ ਦੇ ਵਿੱਚ ਲੀਡਰ ਤਾਂ ਹੈਗੇ ਕਾਂਗਰਸ ਦੇ ਜੀ ਪਰ ਉਹਦੇ ਵਿੱਚੋਂ ਬਹੁ ਗਿਣਤੀ ਜਿਹੜੀ ਹੈਗੀ ਆ ਉਹ ਸਲੀਪਰ ਸੈਲ ਹੈ ਭਾਰਤੀ ਜਨਤਾ ਪਾਰਟੀ ਦੀ ਜੀ ਹਕੂਮਤ ਨੇ ਮਤਲਬ ਉਹਨਾਂ ਨੂੰ ਕੰਟਰੋਲ ਕੀਤਾ ਹੋਇਆ ਹਕੂਮਤ ਜਿਵੇਂ ਉਹਨਾਂ ਦੀ ਟੁੱਟੀ ਮਰੋੜਦੀ ਹੈ ਉਹਵੇਂ ਜਿਵੇਂ ਬੋਲਣਾ ਉਹ ਬੋਲਣਾ ਸ਼ੁਰੂ ਕਰ ਦਿੰਦੇ ਉਹੀ ਰਾਹੁਲ ਗਾਂਧੀ ਨੂੰ ਸਲਾਹਾਂ ਦੇਦੇ ਤੇ ਰਾਹੁਲ ਗਾਂਧੀ ਤੋਂ ਕਈ ਵਾਰੀ ਪੁੱਠੇ ਫੈਸਲੇ ਕਰਵਾ ਦਿੰਦੇ ਆ ਜਿਨ੍ਹਾਂ ਨੂੰ ਖਮਾਜਾ ਭੁਗਤਣਾ ਪੈਂਦਾ ਜੋ ਕੁਝ ਪੰਜਾਬs ਹੋਇਆ ਸੀ ਅਲਵਾੜੂ ਨੇ ਉਹੀ ਵਿਆਖਿਆ ਕਰਤਾ ਬਿਹਾਰ ਦੇ ਵਿੱਚ ਉਥੇ ਨਾਰੇ ਲੱਗੇ ਉਹਦੇ ਖਿਲਾਫ ਜੀ ਮੈਂ ਆਪਣੀ ਸੀਟ ਚੋੜ ਗੱਦੀ ਛੋਟ ਗੱਦੀ ਛੋਟ ਉਹ ਕਹਿੰਦੇ ਉਹਨੇ 14 ਦੇ ਕਰੀਬ ਸੀਟਾਂ ਜਿਹੜੀਆਂ ਹੈਗੀਆਂ ਅਜਿਹੇ ਲੋਕਾਂ ਨੂੰ ਦੇ ਦਿੱਤੀਆਂ ਜੀ ਟਿਕਟਾਂ ਜਿਹੇ ਲੋਕਾਂ ਨੂੰ ਦੇਤੀਆਂ ਜਿਹੜੇ ਲੋਕ ਤਜਰਬੇ ਨਹੀਂ ਕਰਦੇ ਸੀ ਜਿਹੜੇ ਲੋਕ ਦੂਸਰੀਆਂ ਪਾਰਟੀਆਂ ਦੇ ਵਿੱਚ ਬੈਠੇ ਸੀ ਬਿਲਕੁਲ ਜੀ ਉਹ ਹੁਣ 14 ਤਾਂ ਸੀਟਾਂ ਲਗਭਗ ਇਹ ਮੰਨੀ ਬੈਠੇ ਵੀ ਗਈਆਂ ਪਈਆਂ ਫਿਰ ਜਦੋਂ ਮੇਰਾ ਖਲਾ ਅਸ਼ੋਕ ਗਹਿਲੋਤਨੀ ਆ ਕੇ ਰਿਪੋਰਟ ਕੀਤੀ ਹੋਣੀ ਹੈ ਕਿਉਂਕਿ ਜਿਹਦਾ ਸ਼ੌਕ ਹੈ ਲੋਕ ਗੱਲ ਕਰ ਰਿਹਾ ਸੀ ਨਾ ਲਾਜਪੁਰ ਸਾਹਿਬ ਨਾਲ ਤੇ ਤੇਜਸਵੀ ਯਾਦੂ ਨਾਲ ਜੀ ਗੱਲਬਾਤ ਉਹ ਕਰ ਰਿਹਾ ਸੀ ਅਲਵਾਰੂ ਹਸਪਤਾਲੇ ਬੈਠਾ ਸੀ ਆਦੀ ਗੱਡੀ 'ਚ ਤੇ ਉਹਨੇ ਫਿਰ ਉਹਨੂੰ ਉਂਗਲ ਮਾਰ ਕੇ ਬੁਲਾਇਆ ਵੀ ਤੇ ਉੱਥੇ ਕਿਹਾ ਵੀ ਸੀਗਾ ਅਸ਼ੋਕ ਗਹਿਲੋਤ ਨੇ ਕਿ ਅਲਵਾਰੂ ਵੀ ਮੇਰੇ ਨਾਲ ਹੈ ਕ੍ਰਿਸ਼ਨਾ ਅਲਵਾਰੂ ਮੇਰੇ ਨਾਲ ਇਹ ਗੱਲ ਕਹੀ ਸੀ ਮੈਂ ਚੰਗੀ ਤਰ੍ਹਾਂ ਦੇਖੀ ਸੀ ਪਰ ਅਲਵਾਰੂ ਉਦੋਂ ਵੀ ਮਤਲਬ ਇਸ ਗੱਲ ਤੇ ਖੁਸ਼ ਨਹੀਂ ਸੀ ਕਿ ਮੇਰੀ ਜਗ੍ਹਾ ਤੇ ਅਸ਼ੋਕ ਗਹਿਲੋਤ ਕਿਉਂ ਭੇਜਾ ਉਹਨੂੰ ਤਾਂ ਯਾਰ ਮੈਂ ਰਾਹੁਲ ਗਾਂਧੀ ਦਾ ਖਾਸਰ ਖਾਸ ਇਹ ਬੰਦਾ ਤਾਂ ਉਹ ਹੈ ਜਿਹਨੂੰ ਅਸੀਂ ਖਰਾਬ ਕਰਦੇ ਰਹੇ ਕਿਉਂਕਿ ਜਦੋਂ ਭਾਰਤੀ ਜਨਤਾ ਪਾਰਟੀ ਨਾਲ ਮਿਲ ਕੇ ਰਾਹੁਲ ਗਾਂਧੀ ਨੂੰ ਰਾਹੁਲ ਗਾਂਧੀ ਦੀ ਟੀਮ ਨੇ ਅਲਟਾਉਣ ਦੀ ਕੋਸ਼ਿਸ਼ ਕੀਤੀ ਸੀ ਅਸ਼ੋਕ ਗਹਿਲੋਤ ਨੂੰ ਤਾਂ ਉਸ ਵੇਲੇ ਅਸ਼ੋਕ ਗਹਿਲੋਤ ਬਚਿਆ ਜਿਹੜੇ ਬੰਦੇ ਨੇ ਉਸ ਵੇਲੇ ਅਸ਼ੋਕ ਕਹਲੋ ਉਥੋਂ ਬਚਾਇਆ ਸੀ ਹੁਣ ਉਹਨੂੰ ਦੀ ਸਾਥੇ ਇੰਚਾਰਜ ਲਾਇਆ ਇੰਚਾਰਜ ਉਹ ਬੰਦਾ ਜਿਹੜਾ ਹੈਗਾ ਜੀ ਉਹ ਬੜਾ ਵਧੀਆ ਬੰਦਾ ਉਹਦਾ ਨਾਮ ਅਵਨਾਸ਼ ਪਾਂਡੇ ਅਵਨਾਸ਼ ਪਾਂਡੇ ਹੁਣ ਇਸ ਵੇਲੇ ਤੁਸੀਂ ਦੇਖੋ ਕਿ ਅਲਵਾਰੂ ਜਿਹੜੇ ਅਲਵਾਰੂ ਨੂੰ ਬਹੁਤ ਨੇੜਲਾ ਬੰਦਾ ਮੰਨਦਾ ਸੀ ਆ ਰਾਹੁਲ ਗਾਂਧੀ ਜਦੋਂ ਇਹ ਦੇਖਿਆ ਕਿ ਬਿਹਾਰ 'ਚ ਬੇੜਾ ਗਰਕਰਤਾ ਤੇ ਜੇ ਬਿਹਾਰ ਦੇ ਵਿੱਚ ਐਨਡੀਆ ਆ ਗਈ ਤੇ ਇਹ ਮਹਾਗੱਠ ਜਿਹੜਾ ਹਾਰ ਗਿਆ ਤਪੂਲੂ ਜੇ ਫਿਰ ਰਾਹੁਲ ਗਾਂਧੀ ਵੀ ਉਹ ਕਦੇ ਦੇਸ਼ ਦਾ ਪ੍ਰਧਾਨ ਮੰਤਰੀ ਬਣੂਗਾ ਮੈਂ ਕੱਲ ਵਾਲੇ ਪ੍ਰੋਗਰਾਮ ਚ ਵੀ ਕਿਹਾ ਸੀ ਬਿਲਕੁਲ ਬਿਲਕੁਲ ਮੈਂ ਗੱਲ ਹੀ ਕਹੀ ਸੀ ਜੀ ਹੁਣ ਉਹਨਾਂ ਨੇ ਕਿਹਾ ਵੀ ਹੁਣ ਜਿੰਨਾ ਕਿ ਨੁਕਸਾਨ ਹੋ ਗਿਆ ਹੋ ਗਿਆ ਜਿਹੜਾ ਰਹਿ ਗਿਆ ਉਹਨੂੰ ਤਾਂ ਬਚਾਲੀਏ ਦੇਖੋ ਗੱਲ ਇਹ ਹੈ ਪ੍ਰਵਿੰਦਰ ਜੀ ਜਦੋਂ ਟਿਕਟਾਂ ਦੇ ਦਿੱਤੀਆਂ ਜਾਣਨਾ ਤਾਂ ਰਿਜ਼ਲਟ ਉਹਨਾਂ ਟਿਕਟਾਂ ਤੇ ਹੀ ਆਉਣੇ ਪਰ ਫਿਰ ਵੀ ਜਿਹੜੇ ਬੰਦੇ ਨੇ ਚੋਣ ਕੈਂਪੇਨ ਆਰਗੇਨਾਈਜ਼ ਕਰਨੀ ਹੁੰਦੀ ਆ ਉਹਦੇ ਬੜਾ ਮਤਲੂ ਹੱਤਕਾਸ ਹੁੰਦਾ ਹੈ ਅੰਦਰ ਖਾਤੇ ਲੈਂਦੇ ਕਰਨਾ ਹੁੰਦਾ ਸਭ ਕੁਝ ਕਰਨਾ ਹੁੰਦਾ ਜਿੰਨਾ ਪਾਰਟੀਆਂ ਤੋਂ ਸਹਿਯੋਗ ਲੈਣਾ ਹੈ ਉਹਨਾਂ ਦੇ ਨਾਲ ਉਹਨਾਂ ਦੇ ਸਬੰਧ ਚੰਗੇ ਹੋਣੇ ਇਹਨਾਂ ਪ੍ਰਸਥਿਤੀਆਂ ਦੇ ਵਿੱਚ ਫਿਰ ਇਹਨਾਂ ਨੇ ਦਵਾ ਦਵ ਕੀ ਕੀਤਾ ਇਹਨਾਂ ਨੇ ਕਿਹਾ ਤਾਂ ਜੀ ਇਹਨਾਂ ਨੂੰ ਲਾਓ ਅਗਨਾਸ਼ ਪਾਂਡੇ ਜੀ ਨੂੰ ਲਾ ਦਿਓ ਅਗਨਾਸ਼ ਪਾਂਡੇ ਜੀ ਰਹਿਗਾ ਜਿਹਾ ਆਪਾਂ ਦੇਖੀ ਬੇਸਿਕਲੀ ਤਾਂ ਉਹ ਹੈਗਾ ਮਹਾਰਾਸ਼ਟਰ ਦਾ ਰਹਿਣ ਵਾਲਾ ਠੀਕ ਹੈ ਜੀ ਲੇਕਿਨ ਯੂਥ ਕਾਂਗਰਸ ਤੋਂ ਸ਼ੁਰੂ ਕਰਕੇ ਉਹ ਬੰਦਾ ਬਹੁਤ ਨੇੜੇ ਰਿਹਾ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦੇ ਜਿਸ ਵੇਲੇ ਰਾਹੁਲ ਗਾਂਧੀ ਦਾ ਤੇ ਇਹਦਾ ਕਲੇਸ਼ ਪਿਆ ਸੀਗਾ ਸ਼ਰਦ ਪਵਾਰ ਦਾ ਜੀ ਉਸ ਵੇਲੇ ਮਹਾਰਾਸ਼ਟਰ ਦੇ ਵੱਡੇ ਲੀਡਰ ਨਾਲ ਖੜਨ ਨਹੀਂ ਬਜਾਇਆ ਅਵਨਾਸ਼ ਪਾਂਡੇ ਆ ਕੇ ਰਾਹੁਲ ਗਾਂਧੀ ਨਾਲ ਸੌਰੀ ਅਰਾਜੀਬ ਗਾਂਧੀ ਨਾਲ ਰਾਹੁਲ ਨਹੀਂ ਰਾਜੀਬ ਗਾਂਧੀ ਨਾਲ ਖੜ ਗਿਆ ਸੀ ਜੀ ਜੀ ਜਦੋਂ ਰਾਜੀਬ ਗਾਂਧੀ ਨਾਲ ਖੜ ਗਿਆ ਸੀ ਬਾਅਦ ਵਿੱਚ ਅਰਾਜੀਬ ਗਾਂਧੀ ਦੀ ਮੌਤ ਹੋ ਗਈ ਚੋਣਾ ਹੋ ਗਿਆ ਇਲੈਕਸ਼ਨ ਲੜ ਲਿਆ ਚਲੋ ਕਾਂਗਰਸ ਪਾਰਟੀ ਦੀ ਸਰਕਾਰ ਬਣ ਗਈ ਉਹਦੇ ਤੇ ਨਰਸਿਮਰਾਉ ਰੌਣਗੜਾ ਪ੍ਰਧਾਨ ਮੰਤਰੀ ਨਰਸਿਮਰਾਉ ਨੇ ਵੀ ਲਗੜੇ ਕੱਢੇ ਰਹੋਤੇ ਬੰਦਿਆਂ ਦੇ ਆ ਰਾਜੀਵ ਤੇ ਬੰਦਿਆਂ ਦੇ ਰੌਹਲ ਤਾਂ ਉਹ ਬੱਚੇ ਹੀ ਸੀ ਤਾਂ ਅਲਟੀਮੇਟਲੀ ਹੋਇਆ ਕਿ ਫਿਰ ਉਹਦੇ ਖਿਲਾਫ ਵੀ ਬਗਾਵਤ ਉੱਠੀ ਤੇ ਉਸ ਬਗਾਵਤ ਦੀ ਅਗਵਾਈ ਕੀਤੀ ਸੀ ਵੀ ਅਰਜਨ ਸਿੰਘ ਨੇ ਤੇ ਤਿਵਾੜੀ ਨੇ ਤੇ ਅਲਟੀਮੇਟਲੀ ਫਿਰ ਜਿਹੜਾ ਹੈਗਾ ਉਹਨਾਂ ਨੇ ਸੋਨੀਆ ਗਾਂਧੀ ਨੂੰ ਅੱਗੇ ਕੀਤਾ ਜਦੋਂ ਸੋਨੀਆ ਗਾਂਧੀ ਆਜੀ ਪਾਵਰ ਦੇ ਵਿੱਚ ਕਾਂਗਰਸ ਪਾਰਟੀ ਦੀ ਲੀਡਰ ਬਣ ਗਈ ਤਾਂ ਉਸ ਵੇਲੇ ਸੋਨੀਆ ਗਾਂਧੀ ਨੇ ਸਬੰਧ ਸੁਧਾਰੇ ਸਾਰੀਆਂ ਪਾਰਟੀਆਂ ਨਾਲ ਜਿਨ੍ਹਾਂ ਦੇ ਆਧਾਰ ਦੇ ਉੱਤੇ ਉਹਨੇ ਇੰਡੀਆ ਬਣਿਆ ਵਜਾ ਮਤਲਬ ਜਿਹੜੀਆਂ ਕਾਂਗਰਸ ਪਾਰਟੀ ਦੀ ਵਿਚਾਰਧਾਰਾ ਨਾਲ ਸਾਂਝੀ ਰੱਖਦੀਆਂ ਸੀ ਤਾਂ ਜਿਵੇਂ ਇਹ ਸ਼ਰਦ ਪਵਾਰ ਦੇ ਨਾਲ ਵੀ ਉਹਨਾਂ ਨੇ ਸਬੰਧ ਸੁਧਾਰੇ ਅਵਨਾਸ਼ ਪਾਂਡੇ ਨੂੰ ਸੋਨੀਆ ਗਾਂਧੀ ਨੇ ਦਿੱਤੀ ਰਾਜ ਸਭਾ ਦੀ ਟਿਕਟ ਜੀ ਬਈਆ ਲੋ ਜੀ ਤੁਸੀਂ ਚੋਣ ਲੜੋ ਅਵਨਾਸ਼ ਪਾਂਡੇ ਕਹਿੰਦਾ ਠੀਕ ਹੈ ਜੀ ਲੜ ਲੈਣੀ ਹੈ ਤਾਂ ਇਸੇ ਸਮੇਂ ਕੀ ਹੋਇਆ ਕਿ ਪਹਿਲਾ ਦਾ ਸ਼ਰਦ ਪਵਾਰ ਨੇ ਕਹਿੰਦਾ ਆਪਾਂ ਜੀ ਮਦਦ ਕਰਦੇ ਆਂਗੇ ਪਰ ਸ਼ਰਦ ਪਵਾਰ ਦੇ ਯਾਦ ਸੀ ਕਿ ਇਹ ਬੰਦਾ ਰਾਜੀਵ ਗਾਂਧੀ ਦੇ ਨਾਲ ਖੜਾ ਸੀ ਫਿਰ ਉਹ ਨੂੰ ਉਹ ਗੜਬੜ ਕੱਢਣ ਵਾਸਤੇ ਐਨ ਆਖਰੀ ਮੌਕੇ ਤੇ ਆਪਦਾ ਚਲਾ ਗਿਆ ਵਿਦੇਸ਼ ਦੇ ਵਿੱਚ ਆਪਣੇ ਬੰਦਿਆਂ ਨੂੰ ਕਹਿੰਦਾ ਵੀ ਵੋਟਾਂ ਦੇ ਪਾਸੇ ਖਿਲਾਫ ਤੇ ਇੱਕ ਇੰਡਸਟਰੀ ਲਿਸਟ ਜਿਹੜਾ ਰਾਹੁਲ ਮਹਾਜਾ ਉਹ ਉੱਥੇ ਖੜਾ ਹੋ ਗਿਆ ਇੰਡੀਪੈਂਡੈਂਟ ਜੀ ਸੋਨੀਏ ਗਾਂਧੀ ਨੂੰ ਪਤਾ ਲੱਗਿਆ ਵੀ ਆਪਾਂ ਹਾਰ ਜਾਾਂਗੇ ਉਹਨਾਂ ਨੇ ਪਾਂਡੇ ਜੀ ਨੂੰ ਬੁਲਾਇਆ ਕਹਿੰਦੀ ਆਬਨਾਸ ਸੀ ਆਪ ਵਾਪਸ ਲੈ ਲੋ ਨਾਮਿਨੇਸ਼ਨ ਪੇਪਰ ਉਹ ਕਹਿੰਦਾ ਜੀ ਕਿਉਂ ਹਮ ਹਾਰ ਜਾਂਗੇ ਉਹ ਕਹਿੰਦਾ ਜੀ ਲੜਾਈ ਨਹੀਂ ਸ਼ਰਮੀ ਭਵੇਂ ਹਾਰ ਜੀਏ ਉਹ ਬੰਦੇ ਦੀ ਕਾਬਲੀਅਤ ਦੇਖੋ ਤੁਸੀਂ ਕਿ ਜਿੰਨੀਆਂ ਕਾਂਗਰਸ ਪਾਰਟੀ ਦੀਆਂ ਆਵਦੀਆਂ ਵੋਟਾਂ ਸੀ ਉਹ ਤੋਂ ਵੱਧ ਵੋਟਾਂ ਲੈ ਗਏ ਭਾਵੇਂ ਕ੍ਰਾਸ ਵੋਟਿੰਗ ਫੇਰ ਵੀ ਕਰਵਾ ਗਿਆ ਫਿਰ ਉਸ ਬੰਦੇ ਨੂੰ ਰਾਜਸਥਾਨ ਦਾ ਇੰਚਾਰਜ ਲਾਇਆ ਰਾਜਸਥਾਨ ਬਚਾਇਆ ਉਹਨੇ ਰਾਜਸਥਾਨ ਤਾਂ ਬਚਾ ਲਿਆ ਪਰ ਤੇਰੇ 슬리ਪਰ ਸੈਲ ਬੈਠੇ ਸੀ ਨਾ ਕਾਂਗਰਸ ਦੇ ਵਿੱਚ ਬੀਜੇਪੀ ਦੇ ਉਹਨਾਂ ਨੇ ਫਿਰ ਰਾਹੁਲ ਗਾਂਧੀ ਦੀਆਂ ਕੰਨ ਭਰ ਭਰ ਕੇ ਤੇ ਉਹਦੀ ਇੱਥੋਂ ਜਿਹੜੀ ਹੈਗੀ ਹੈ ਡਿਊਟੀ ਕਟਵਾ ਤੇ ਲਾਤਾ ਉਹਨੂੰ ਨਾਰਥ-ਈਸਟ ਸੀਸਟਰੀ ਸੀਸਟਰੀ ਉਹ ਨਾਰਥ-ਈਸਟ ਤੇ ਲੱਗਿਆ ਬੰਦਾ ਉਹਨੇ ਉੱਥੇ ਕੰਮ ਕੀਤਾ ਫਿਰ ਦੇਖਿਆ ਵੀ ਆਪਣਾ ਬੇੜਾ ਘਰ ਕਿਥੋਂ ਵੀ ਹੋ ਗਿਆ ਜੁਪੀ ਚ ਕਿ ਜੁਪੀ ਨੇ ਲਈ ਕਰਤੀ ਹਵਾਲੇ ਆਪਣੀ ਬੀਬੀ ਦੇ ਪ੍ਰਿੰਕਾ ਦੇ ਪ੍ਰਿੰਕਾ ਨੇ ਉੱਥੇ ਇੱਕ ਸੰਦੀਪ ਸਿੰਘ ਨਾਲ ਬੰਦਾ ਰੱਖ ਲਿਆ ਠੀਕ ਹੈ ਜੀ ਉਹ ਸੰਦੀਪ ਸਿੰਘ ਨੇ ਉੱਥੇ ਜਮਾ ਬੇੜਾ ਘਰ ਕਰਤਾ ਜਦੋਂ ਦੇਖਿਆ ਵੀ ਤੇ ਜਮਾ ਹੀ ਬੇੜਾ ਘਰ ਕੋ ਗਿਆ ਜਿਹੜੇ ਅਖਲੇਸ਼ ਜਾਦਵ ਦੇ ਨਾਲ ਸਬੰਧ ਚੰਗੇ ਸੀ ਉਹ ਵੀ ਵਿਗੜ ਗਏ ਫਿਰ ਇਹਦੀ ਡਿਊਟੀ ਪਾਂਡੇ ਦੀ ਲਈ ਕੇ ਪਾਂਡੇ ਜੀ ਤੁਸੀਂ ਜੁਪੀ ਚਰਜੋਕੀ ਜੇ ਤੇ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਉਹਨੇ ਆ ਕੇ ਜੁਪੀ ਸੰਭਾਲੀ ਜੀ ਉਹਨੇ ਅਖਲੇਸ਼ ਜਾਦਵ ਦੇ ਨਾਲ ਆਪਣੇ ਸਬੰਧ ਉਹਦੇ ਤਾਂ ਚੰਗੇ ਹੀ ਸੀ ਫਿਰ ਉਹਨੇ ਵਿਚੋੜਗੀ ਦੀ ਕਰਕੇ ਰਾਹੁਲ ਦੇ ਤੇ ਅਖਲੇਸ਼ ਜਾਦਵ ਦੇ ਦਰਮਿਆਨ ਜਿਹੜੀਆਂ ਦੂਰੀਆਂ ਸਿਰ ਉਦੂ ਕਰਕੇ ਦੋਨਾਂ ਦੀ ਇਨੀਸ਼ੀਅਤ ਤੱਕ ਲਾਤੀ ਕਿ ਉਹ ਇੱਕ ਦੂਜੇ ਦੇ ਮਿੱਤਰ ਬਣ ਗਏ ਅੱਜ ਕੱਲ ਉਹ ਮਿੱਤਰਤਾ ਜੈ ਉਹ ਜਿਹੜੇ ਦੇਖ ਲਿਆ ਕਿ ਅਲਵਾੜੂ ਨੇ ਤਾਂ ਚੱਕ ਤੇ ਫੜੀ ਮਾਇਤੀ ਕਾਂਗਰਸੀ ਤੇ ਹੁਣ ਵਿਚਾਲੀਏ ਜਿੰਨੇ ਕਿਦੇ ਫੁੱਲ ਫੁੱਲ ਪਏ ਆ ਵੀ ਕਿਤੇ ਇਹਨਾਂ ਨੂੰ ਪਾਉਣ ਜੋ ਗਰੇੜਾ ਕਿਤੇ ਫੁੱਲ ਵੀ ਨਾ ਉੱਟ ਜਾਂਦਾ 10 ਸੰਸਕਾਰ ਤਾਂ ਹੁਣ ਆਲੀ ਆ ਬਿਹਾਰ ਦੇ ਫਿਰ ਉਹਨੇ ਕੀ ਕਿਦਾ ਹੁਣ ਇਹਨੂੰ ਭੇਜਿਆ ਅਵਨਾਸ਼ ਪਾਂਡੇ ਨੂੰ ਅਵਨਾਸ਼ ਪਾਂਡੇ ਆ ਗਿਆ 4 ਘੰਟੇ ਲੱਗੇ ਪਰ ਇੱਕ ਗੱਲ ਦੇਖੋ ਜਿਹੜੇ ਬੰਦੇ ਕੰਮ ਦੇ ਹੁੰਦੇ ਆ ਆਇਆ ਆ ਕੇ ਉਹਨੇ ਜੀ ਪਹਿਲੀ ਪ੍ਰੈਸ ਕਾਨਫਰੰਸ ਕੀਤੀ ਨਾ ਪ੍ਰਵਿੰਦਰ ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਉਹਨੇ ਆਰਐਸਐਸ ਤੇ ਜਨ ਸੰਘ ਨੂੰ ਕਿਹਾ ਕਿਉਂਕਿ ਜਿਹੜੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਐ ਬੋਦੀ ਸਾਦੂ ਇਹ ਬਿਹਾਰਤ ਗਏ ਤੇ ਕਰਪੂਰੀ ਠਾਕਰ ਦੇ ਘਰ ਚ ਪਿੰਡ ਚਲੇ ਗਏ ਜੀ ਕਰਪੂਰੀ ਠਾਕਰ ਇੱਕ ਬਹੁਤ ਵੱਡਾ ਲੀਡਰ ਹੋਇਆ ਹੈ ਜੀ ਔਰ ਬਿਹਾਰ ਦਾ ਤੇ ਉਹ ਕਰਪੂਰੀ ਠਾਕਰ ਜਿਹੜਾ ਹੈਗਾ ਉਹ ਪਛੜੇ ਵਰਗਾਂ ਚੋਂ ਦੇ ਨਾ ਜੁਗਰੀ ਬੱਚੋਂ ਉਹਨਾਂ ਦੀ ਪ੍ਰਤੀਨਿਧਤਾ ਕਰਦਾ ਹੈ ਉਹ ਹੁੰਦਾ ਸੀ 1970 ਤੋਂ ਲੈ ਕੇ 80 ਤੱਕ ਉਥੇ ਦਾ ਮੁੱਖ ਮੰਤਰੀ ਜੀ ਤਾਂ ਉਹ ਮੁੱਖ ਮੰਤਰੀ ਹੁੰਦਾ ਉਹ ਰਿਜ਼ਰਵੇਸ਼ਨ ਜਿਹੜਾ ਹੁਣ ਕਾਲ ਲੈਣੀ ਆਪਣੀ ਜਨਗਣਨਾ ਜਾਤੀ ਜਨਗਣਨਾ ਹੋਵੇ ਜਿਹੜੇ ਬੈਕਵਰਡ ਦੇ ਲੋਕ ਹੈ ਉਹਨਾਂ ਨੂੰ ਉਹਨਾਂ ਦਾ ਜੋ ਹੈਗਾ ਹੱਕ ਮਿਲੇ ਜਿਹਦੀ ਮੰਗ ਰਹੁਲ ਕਾਂਦੀ ਹੈ ਇਸ ਵੇਲੇ ਕਰਦਾ ਸਭ ਤੋਂ ਪਹਿਲਾਂ ਚੰਦਰਪਰਦਾ ਉਹ ਬੰਦਾ ਕਰਪੂਰੀ ਠਾਕਰ ਕਰਪੂਰੀ ਠਾਕਰ ਨੇ ਉੱਥੇ ਮੀਟਿੰਗ ਬੁਲਾਈ ਕੈਬਨਿਟ ਦੀ ਕੈਬਨਿਟ ਦੀ ਮੀਟਿੰਗ ਨਹੀਂ ਹੋ ਸਕੀ ਕਿਉਂਕਿ ਜਦੋਂ ਜਨ ਸੰਘੀ ਸੀ ਉਹਨਾਂ ਨੇ ਰੌਲਾ ਪਾ ਲਿਆ ਤਾਂ ਫਿਰ ਚੰਦਰਸ਼ੇਖਰ ਨੇ ਬੁਲਾਇਆ ਵੀ ਤੁਸੀਂ ਦਿੱਲੀ ਆ ਜਾਓ ਮੈਂ ਕਰਾਉਣਾ ਕੈਬਨਿਟ ਦੀ ਮੀਟਿੰਗ ਉਹਨੇ ਦਿੱਲੀ ਕੈਬਨਿਟ ਦੀ ਮੀਟਿੰਗ ਕਰਵਾਈ ਤੇ ਫਿਰ ਉਹ ਰਿਜ਼ਰਵੇਸ਼ਨ ਲੈ ਕੇ ਆਇਆ ਉਹੜੋ ਬੰਦਾ ਮਰ ਗਿਆ ਪਰ ਲੇਕਿਨ ਬਿਹਾਰ ਦੇ ਜਿਹੜੇ ਪਛੜੇ ਲੋਕ ਐ ਦਲਤ ਐ ਉਹ ਉਹਨੂੰ ਪੂਜਦੇ ਉਹ ਜਿਹਨੂੰ ਦੀ ਪੂਜਾ ਹੁੰਦੀ ਹੈ ਨਾ ਉਸ ਪੂਜਾ ਨੂੰ ਕੈਸ਼ ਕਰਾਉਣ ਵਾਸਤੇ ਤੇ ਉੱਥੇ ਗਏ ਆਪਣੇ ਮੋਦੀ ਜੀ ਮੋਦੀ ਜੀ ਨੇ ਜਾ ਕੇ ਕਰਪੂਰੀ ਜੀ ਦੇ ਪੁੱਤ ਦੇ ਤੇ ਮੱਥਾ ਵੀ ਟੇਕਿਆ ਉਹਨਾਂ ਦੇ ਤਸਿੱਦੇ ਵੀ ਫੜੇ ਜੀ ਤੇ ਇਹ ਹੁਣ ਜਦੋਂ ਆ ਗਿਆ ਅਵਨਾਸ਼ ਪਾਂਡੇ ਤੇ ਅਵਨਾਸ਼ ਪਾਂਡੇ ਨੇ ਪਹਿਲੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਸਵਾਲ ਪੁੱਛਿਆ ਭਈ ਆਪਣੇ ਮੋਦੀ ਜੀ ਦੱਸੋ ਤੁਹਾਡੀ ਮਾਂ ਆਰਐਸਐਸ ਤੇ ਤੁਹਾਡੀ ਜਨਸੰਗ ਜਿਹੜੀ ਪਹਿਲੀ ਜਿਹਦਾ ਪਹਿਲਾ ਰੂਪ ਭਾਰਤੀ ਇੰਤਪਾ ਪਾਰਟੀ ਦਾ ਪਹਿਲਾ ਰੂਪ ਜਨਸੰਗ ਸੀ ਉਹਨੇ ਤਾਂ ਕਰਪੂਰੀ ਠਾਕਰ ਦਾ ਪੱਠਾ ਵਾਇਆ ਸੀ ਉਹਦੀ ਦਾ ਸਰਕਾਰ ਤਲਵਾਈ ਸੀ ਤੇ ਹੁਣ ਪਖੰਡ ਕਿਉਂ ਕਰਦੇ ਉਹਨੇ ਜਿਹੜੀ ਐਡੀ ਸ਼ਾਨਦਾਰ ਪ੍ਰੈਸ ਕਾਨਫਰੰਸ ਕੀਤੀ ਲੱਗਦਾ ਹੈ ਕਿ ਜਿਹੜੀ ਪੋਜੀਸ਼ਨ ਤਾਂ ਵੈਸੇ ਕਾਫੀ ਖਰਾਬ ਕਰਤੀ ਗੜਬੜ ਕਰਤੀ ਆਲਵਾਰੂ ਨੇ ਜੀ ਔਰ ਅਲਵਾ ਅੱਲਾ ਬਾਦੂ ਨੇ ਤਾਂ ਇਟਨਾ ਗੜਬੜ ਕਰਤੀ ਸੀ ਕਿ ਘਟ ਸੋੜ ਹੀ ਨਾ ਬੜੇ ਉਹ ਹੀ ਟੁੱਟ ਜੇ ਟੁੱਟ ਹੀ ਗਿਆ ਜੀ ਬਿਲਕੁਲ ਬਿਲਕੁਲ ਜੀ ਇਹ ਸੁ ਕਹ ਲੋ ਨਾਮ ਦਾ ਤਾਂ ਬਚੇ ਬੈ ਸੁ ਕੁੱਨ ਮਿਲਾ ਕੇ ਜਿਹੜੀ ਆਪਾਂ ਅੱਜ ਤੱਕ ਬਿਹਾਰ ਦੀ ਗੱਲ ਇਨੀ ਕੀ ਕਰ ਲਈਏ ਬਾਕੀ ਦੇਖਦੇ ਆ ਅੱਗੇ ਆ ਕੇ ਹੁੰਦਾ ਹੈ ਕਿ ਆ ਫਿਰ ਉਹਦੇ ਮੁਤਾਬਕ ਕਰਾਂਗੇ ਤਾਂ ਮੇਰੇ ਖਿਆਲ ਮੁਤਾਬਕ ਹੈ ਰੌਹਨਗਾਂ ਦੀ ਲੋਜੇ ਵੀ ਸਮਝ ਲੈਣਾ ਚਾਹੀਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਸਲੀਪਰ ਸੈਲ ਜਿਹੜੀ ਭੀਜਪੀ ਦੇ ਕਾਂਗਰਸ ਦੇ ਵਿੱਚ ਦੇ ਬੀਜਪੀ ਦੇ ਸਲੀਪਰ ਸੈਲ ਬੈਠੇ ਆ ਉਹਨਾਂ ਦੇ ਬੱਚੇ ਕਈ ਵਾਰ ਮੈਂ ਹੁਣ ਤੋ ਅਜੇ ਤੁਸੀਂ ਮੈਨੂੰ ਦਿੰਨੇ 2000 ਰੁਪਏ ਤਰਖਾ ਜੀ ਤੇ ਤੇਰਾ ਵਿਰੋਧੀ ਮੈਨੂੰ 10000 ਰੁਪਏ ਜਿਵੇਂ ਤੇ ਮੈਂ ਤੇਰੇ ਨਾਲ ਕਿਉਂ ਖੜੂਗਾ ਨਾਲ ਮੇਰਾ ਟੈਲੀਫੋਨ ਤੇ ਕੰਮ ਹੁੰਦੇ ਬਿਲਕੁਲ ਜੀ ਵੀ ਉਹ ਆਪ ਦੇ ਹੱਥ ਕਾਂਗਰਸ ਦੇ ਵਿੱਚ ਆ ਤੇ ਕੰਮ ਹੋ ਕਾਂਗਰਸ ਦੇ ਵਿੱਚ ਬਹਿ ਕੇ ਭਾਰਤੀ ਜਨਤਾ ਪਾਰਟੀ ਦਾ ਕਰਦੇ ਇਹ ਹੀ ਕਾਰਨ ਹੈ ਕਿ ਤੁਸੀਂ ਆ ਦੇਖੋ ਪੰਜਾਬ ਦੇ ਵਿੱਚ ਮੇੜਾ ਕਰ ਖੋ ਗਿਆ ਜੇ ਪੰਜਾਬ ਦੇ ਵਿੱਚ ਅੱਲਾਵਾ ਰੂ ਦੀ ਨਾ ਚੱਲੀ ਹੁੰਦੀ ਨਾ ਉਹਨੂੰ ਇੱਥੇ ਲਾਇਆ ਹੁੰਦਾ ਤਾਂ ਸ਼ਾਇਦ ਅੱਜ ਜਿੰਨੀ ਆਮ ਆਦਮੀ ਪਾਰਟੀ ਹੋਰ ਮਜ਼ਬੂਤ ਹੈ ਐਨੀ ਨਾ ਹੁੰਦੀ ਕਾਂਗਰਸ ਦੀਆਂ 40-45 ਸੀਟਾਂ ਆ ਜਾਂਦੀਆਂ ਇਹਦੇ ਉਲਟ ਪਾਰਲੀਮੈਂਟ ਦੇ ਵਿੱਚ ਪਰਫਾਰਮੈਂਸ ਵਧੀਆ ਰਹੀਗੀ ਜਦੋਂ ਚੰਗੀ ਰਹੀਗੀ ਲੋਕ ਇਹਨਾਂ ਤੋਂ ਕੇ ਵੀ ਸੀ ਜੀ ਤੇ ਜੇ ਮਤਲਬ ਹੈ ਇਹ ਅੱਲਾ ਵਾሉ ਵਰਗਿਆਂ ਵਰਗਿਆਂ ਦੀ ਕਿਰਪਾ ਨਾ ਹੋਈ ਹੁੰਦੀ ਜੀ ਤਾਂ ਹਰਿਆਣੇ ਦੇ ਵਿੱਚ ਵੀ ਹਾਲਤ ਮਾੜੀ ਨਹੀਂ ਹੋਣੀ ਸੀ ਕਿਉਂਕਿ ਹਰਿਆਣੇ ਪਰ ਮੈਂ ਅੱਲਾ ਵਾሉ ਅੱਲਾ ਵਾሉ ਨਹੀਂ ਸੀ ਪਰ ਇਹਦੇ ਵਰਗੇ ਹੋਰ ਬੈਠੇ ਜਿਹੜੀ ਕਾਂਗਰਸ ਪਾਰਟੀ ਦੇ ਹੱਕ ਜਿਦਾ ਹੁੰਦੇ باوجود ਕਾਂਗਰਸ ਪਾਰਟੀ ਹਾਰ ਰਹੀ ਆ ਉਹਦਾ ਕਾਰਨ ਇਹ ਹੈ ਕਿ ਜਿਹੜੇ 슬ੀਪਰ ਸੈੱਲ ਬੈਠੇ ਆ ਨਾ ਬੁੱਕਲ ਦੇ ਸਾਥ ਉਹ ਬੁੱਕਲ ਦੇ ਸਾਥ ਇਹਨਾਂ ਨੂੰ ਮਾਰਦੇ ਅੱਜ ਲਈ ਮੈਂ ਰਖਿਆ ਇਹਨਾਂ ਕਿ ਬਹੁਤ ਹੈ ਬਹੁਤ ਹੈ ਜੀ ਬਹੁਤ ਧੰਨਵਾਦ ਧੰਨਵਾਦ ਟਿੱਲੋ ਸਾਹਿਬ ਬਹੁਤ ਬਹੁਤ ਧੰਨਵਾਦ ਤੁਸੀਂ ਦੇਖ ਰਹੇ ਹੋ ਸਾਡਾ ਪ੍ਰੋਗਰਾਮ ਖਬਰਾਂ ਚ ਖਬਰ ਤੇ ਤੁਸੀਂ ਸਾਡੇ ਪੇਜ ਨੂੰ ਫਾਲੋ ਸ਼ੇਅਰ ਸਬਸਕ੍ਰਾਈਬ ਜਰੂਰ ਕਰਿਆ ਕਰੋ ਅਗਰ ਕੋਈ ਸੁਝਾਅ ਹੁੰਦਾ ਤਾਂ ਸਾਡੇ ਮੈਸੇਜ ਇਨਬਾਕਸ ਦੇ ਵਿੱਚ ਜਾ ਕੇ ਦੱਸ ਦਿਆ ਕਰੋ ਮੈਨੂੰ ਲੱਗਦਾ ਵੀ ਅੱਜ ਜਿਹੜੀ ਢੰਡਾ ਸਾਹਿਬ ਨੇ ਆਲੋ-ਵਾਰੂ-ਵਾਰੇ ਗੱਲ ਕੀਤੀ ਹੈ ਤੇ ਮੈਨੂੰ ਲੱਗਦਾ ਲੋਕਾਂ ਨੂੰ ਤੇ ਸਾਡੇ ਸਰੋਤਿਆਂ ਨੂੰ ਸਮਝ ਲੈਣਾ ਚਾਹੀਦਾ ਵੀ ਕਿੰਨੇ ਕੁ ਬੈਠੇ ਇਹੋ ਜਿਹੇ ਬੰਦੇ ਵਿੱਚ ਜਿਹੜੇ ਪਾਰਟੀ ਨੂੰ ਖਰਾਬ ਕਰਦੇ ਆ ਤੇ ਧਿਆਨ ਰੱਖਣ ਤੇ ਰਾਹੁਲ ਗਾਂਧੀ ਨੂੰ ਵੀ ਬੇਨਤੀ ਹੈ ਵੀ ਇਹ ਆਲੋ-ਵਾਰੂ-ਵਾਰੇ ਧਿਆਨ ਥੋੜਾ ਜਿਆਦਾ ਵਧਾਇਆ ਜਾਵੇ ਸੱਸੀ ਗਾਜੀ ਸਾਰੇ